ਜਿਵੇਂ ਆਪਾਂ ਦੋਸਤੋ ਆ ਤਿੰਨ ਝੋਟੀਆਂ ਪਾਲੀਆਂ ਨੇਗੀਆਂ, ਬੜੀ ਮੈਂ ਰੀਝ ਨਾਲ ਇਹ ਝੋਟੀਆਂ ਪਾਲੀਆਂ ਨੇਗੀਆਂ ਤੇ ਸੁੰਦਰੀ ਮੁੰਦਰੀ ਇਹਨਾਂ ਦਾ ਨਾਂ ਰੱਖਿਆ ਹੋਇਆ ਤੇ ਇੱਧਰ ਰੱਖੀ ਹੋਈ ਆ ਮੰਨ ਲਾ ਵੀ ਤੇ ਬੂਰੀ ਕੱਟੀ, ਤੇ ਉਹਦਾ ਨਾਂ ਵੀ ਬਹੁਤ ਸੋਹਣਾ ਰੱਖਿਆ ਹੋਇਆ। ਤੇ ਬੜੀ ਮੇਰੀ ਰੀਝ ਆ ਮੈਂ ਕੱਟੀਆਂ ਪਾਲਦੀ, ਹਰੇਕ ਬੰਦਾ ਝੋਟੀਆਂ ਪਾਲਦਾ ਤੇ ਇਹਨਾਂ ਦੇ ਵਿੱਚ ਨਾ ਇੱਕ ਬਹੁਤ ਵੱਡੀ ਦਿੱਕਤ ਆ ਜਾਂਦੀ ਹੈ, ਇਹ ਜਾ ਕੇ ਰਹਿੰਦੀਆਂ ਨਹੀਂ ਹੈਗੀਆਂ। ਤੇ ਉਸ ਮਸਲੇ ਦਾ ਹੱਲ ਕਰਨ ਵਾਸਤੇ ਇੱਕ 19 ਸਾਲ ਦਾ ਤਜਰਬਾ ਡਾਕਟਰ ਸਾਹਿਬ ਆਪਣੇ ਲਵੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਨਾਲੇ ਤੁਹਾਨੂੰ ਗੱਲਬਾਤ ਕਰਾਉਣੇ ਆ ਵੀ ਉਹਦਾ ਹੱਲ ਕੀ ਆ। ਸਤਿ ਸ੍ਰੀ ਅਕਾਲ ਡਾਕਟਰ ਸਾਹਿਬ ਜੀ, ਤੇ ਆਜੋ ਬੈਠੋ ਜੀ। ਤੇ ਡਾਕਟਰ ਸਾਹਿਬ ਨਾਲ ਕਰਦੇ ਆ ਗੱਲਬਾਤ। ਤੇ ਇਹ ਜਿਵੇਂ ਹੁਣ ਮੰਨ ਲਾ ਵੀ ਆਪਾਂ ਝੋਟੀਆਂ ਪਾਲ ਲਈਆਂ ਜੀ ਤਿੰਨ, ਸਭ ਤੋਂ ਵੱਡੀ ਪ੍ਰੋਬਲਮ ਤਾਂ ਮੇਰੇ ਘਰ ਤੋਂ ਹੀ ਲਾ ਲਓ।
ਹਾਂਜੀ।
ਮੈਂ ਹਜੇ ਤੱਕ ਉਹਨਾਂ ਦੇ ਟੀਕਾ ਤਾਂ ਨਹੀਂ ਫਿਲਹਾਲ ਭਰਾਇਆ। ਤੇ ਮੇਰੇ ਯਾਰ ਦੋਸਤ ਨੇ ਝੋਟੀ ਕੱਟਿਆਂ ਵਾਲਿਆਂ ਨੂੰ ਵੇਚਤੀ।
ਅੱਛਾ ਜੀ।
45,000 ਦੀ ਪਾਲ ਕੇ 3 ਸਾਲ ਦੀ ਕਰਕੇ, ਉਹਦੇ ਟੀਕੇ ਲਵਾ ਲਵਾ ਕੇ ਥੱਕ ਗਏ, ਝੋਟੇ ਤੋਂ ਵੀ ਕਰਵਾਤੀ, ਉਹ ਰਹੀ ਨਹੀਂ।
ਠੀਕ ਹੈ।
ਤੁਸੀਂ ਕਹਿੰਦੇ ਹੋ ਵੀ ਸਾਡਾ 19 ਸਾਲ ਦਾ ਇਹ ਤਜਰਬਾ ਹੈ, ਇਹ ਤਜਰਬਾ ਆਪਾਂ ਦੋਸਤਾਂ ਨਾਲ ਸਾਂਝਾ ਕਰਨਾ ਅੱਜ।
ਠੀਕ ਹੈ ਜੀ।
ਹਾਂਜੀ।
ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ।
ਮੇਰਾ ਤਜਰਬਾ ਵੀਰੇ 19 ਸਾਲ ਦਾ ਇਹ ਆ, ਮੇਰੇ ਕਹਿਣ ਦਾ ਮਤਲਬ ਅੱਜ ਤੋਂ ਤੁਸੀਂ 10-15 ਸਾਲ ਪਿੱਛੇ ਜਾ ਵੜੋ ਜੀ, ਪਸ਼ੂ ਖੁੱਲਾ ਚਰਦਾ ਹੁੰਦਾ ਸੀਗਾ।
ਹਾਂਜੀ।
ਖੁੱਲਾ ਸੀ, ਜ਼ਮੀਨ ਦੇ ਵਿੱਚੋਂ ਆਪਾਂ ਦੋ ਫਸਲਾਂ ਲੈਂਦੇ ਸੀ, ਕਣਕ ਤੇ ਝੋਨਾ।
ਝੋਨਾ, ਹਾਂਜੀ।
ਹੁਣ ਜ਼ਮੀਨ ਆਪਣੀ ਖਾਲੀ ਰਹਿੰਦੀ ਨੀ ਗੀ।
ਠੀਕ ਹੈ ਜੀ।
ਜੇ ਝੋਨਾ ਵੱਢਿਆ, ਸਬਜ਼ੀ ਬੀਜਦੇ ਨੇ, ਸਬਜ਼ੀ ਵੱਢੀ, ਫੇਰ ਕਣਕ ਬੀਜਤੀ ਨਾ, ਕੁਛ ਨਾ ਕੁਛ ਆਪਾਂ ਬੀਜੀ ਰੱਖਦੇ ਹਾਂ, ਜ਼ਮੀਨ ਵਿਹਲੀ ਨਹੀਂ।
ਠੀਕ ਹੈ ਜੀ।
ਉਹ ਜ਼ਰੂਰੀ ਤੱਤ ਜ਼ਮੀਨ ਚੋਂ ਖਤਮ ਹੋ ਗਏ, ਜਿਹੜੇ ਪਸ਼ੂ ਨੂੰ ਆਪਾਂ ਨੂੰ ਬਾਹਰੋਂ ਮਿਲਦੇ ਸੀ ਪਹਿਲਾਂ।
ਠੀਕ ਹੈ ਜੀ।
ਉਹ ਜ਼ਰੂਰੀ ਤੱਤ ਆਪਾਂ ਨੂੰ ਬਾਹਰੋਂ ਦੇਣੇ ਪੈਣੇ ਆ।
ਠੀਕ ਹੈ ਜੀ।
ਰਿਪੀਟ ਹੋਣ ਦਾ ਸਭ ਤੋਂ ਵੱਡਾ ਕਾਰਨ ਹੁੰਦਾ ਹੈ ਵਿਟਾਮਿਨ ਮਿਨਰਲ ਦੀ ਡੈਫੀਸ਼ੀਐਂਸੀ, ਸਭ ਤੋਂ ਵੱਡਾ ਮੇਜਰ ਕਾਰਨ ਉਹ ਹੈ।
ਠੀਕ ਹੈ ਜੀ।
ਜੇ ਉਹ ਮੰਨ ਲਓ ਕਈ ਫਾਰਮਰ ਕਹਿੰਦੇ ਅਸੀਂ ਤਾਂ ਸਭ ਕੁਝ ਦੇ ਕੇ ਵੇਖ ਲਿਆ, ਕੋਈ ਹੱਲ ਨਹੀਂ ਹੋਇਆ।
ਠੀਕ ਹੈ ਜੀ।
ਨਿੱਕੀ ਜਿਹੀ ਦਿੱਕਤ ਆਉਂਦੀ ਹੈ ਫਾਸਫੋਰਸ ਦੀ ਦਿੱਕਤ। ਕਈ ਵਾਰੀ ਫਾਸਫੋਰਸ ਕਰਕੇ ਵੀ ਪਸ਼ੂ ਰਿਪੀਟ ਹੋਈ ਜਾਂਦਾ ਹੈ ਨਾ ਜੀ।
ਠੀਕ ਹੈ ਜੀ।
ਜੇ ਉਹ ਵੀ ਪੂਰੀ ਹੈ ਤਾਂ ਕਾਪਰ ਦੀ ਘਾਟ ਹੈ।
ਠੀਕ ਹੈ ਜੀ।
ਮੈਂ ਇੱਕ ਪ੍ਰੋਪਰ ਕਿੱਟ ਬਣਾਈ ਹੈ ਜਿਹਦੇ ਵਿੱਚ ਉਹ ਮੈਂ ਤਿੰਨੇ ਚੀਜ਼ਾਂ ਹੀ ਦੇਤੀਆਂ ਜੀ।
ਠੀਕ ਹੈ ਜੀ।
ਜੇ ਕਾਪਰ ਦੀ ਘਾਟ ਨਾਲ ਰਿਪੀਟ ਹੁੰਦਾ ਪਿਆ, ਉਹ ਵੀ ਕਮੀ ਹੈਗੀ ਹੈ, ਪੂਰੀ ਕਰਤੀ। ਜੇ ਫਾਸਫੋਰਸ ਕਰਕੇ ਹੋ ਰਿਹਾ, ਉਹ ਵੀ ਕਮੀ ਪੂਰੀ ਕਰਤੀ। ਜੇ ਵਿਟਾਮਿਨ ਮਿਨਰਲ ਦੀ ਡੈਫੀਸ਼ੀਐਂਸੀ ਕਰਕੇ ਹੋ ਰਿਹਾ, ਉਹ ਵੀ ਪੂਰੀ ਕਰਤੀ।
ਠੀਕ ਹੈ ਜੀ।
ਇੱਕ ਮੈਂ ਐਕਸਟਰਾ ਪਾਤੀ, ਤੁਸੀਂ AI ਕਰਨ ਤੋਂ ਬਾਅਦ ਵੀ ਦੇ ਦਿਓ ਦਵਾਈ।
ਠੀਕ ਹੈ ਜੀ।
ਇਹਨੂੰ ਸਿੰਗਲ ਸ਼ਾਟ ਦੇਣਾ, AI ਕੀਤੀ, 10-15 ਮਿੰਟਾਂ ਸਾਰੀ ਦੇਣੀ ਹੈ। ਹੁਣ ਤੁਹਾਨੂੰ ਮੈਂ ਉਹ ਕਿੱਟ ਦੇ ਵਿੱਚ ਕੀ ਕੁਛ ਆ ਵਿਖਾ ਦਿੰਦਾ ਜੀ।
ਦਿਖਾਓ ਜੀ। ਤੇ ਲਓ ਜੀ, ਕਿੱਟ ਦੇ ਵਿੱਚ ਆਪਾਂ ਦੇਖਦੇ ਹਾਂ ਕੀ ਚੀਜ਼ ਆ। ਤੇ ਸਭ ਤੋਂ ਵੱਡੀ ਇਹ ਮਸਲਾ ਘਰ ਘਰ ਦਾ ਬਣਿਆ ਪਿਆ, ਅਗਲਾ ਮੱਝ ਤਾਂ ਪਾਲ ਲੈਂਦਾ, ਕਹਿੰਦਾ ਅੱਗੇ ਜਾ ਕੇ ਰਹਿਣੀ ਨਹੀਂ, ਕੱਟਿਆਂ ਨੂੰ ਦੇਣੀ ਪਊ। ਬਟ ਵਿੱਚ ਤਾਂ ਮੇਰੇ ਵਰਗੇ ਮੱਝ ਇਹ ਸੋਚ ਕੇ ਲੈਂਦੇ ਨੇ ਵੀ ਇੰਨਾ ਕੁ ਚਿਰ ਦੁੱਧ ਦਊਗੀ, ਉਦੋਂ ਬਾਅਦ ਆਪਾਂ ਕੱਟਿਆਂ ਵਾਲਿਆਂ ਨੂੰ ਵੇਚਾਂਗੇ, ਵੀ ਕਿੰਨੇ ਕੁ ਦੀ ਵਿਕ ਜੂਗੀ, ਅੰਦਾਜ਼ੇ ਲਾਉਂਦੇ ਰਹਿੰਦੇ ਆ। ਤੇ ਉਹ ਚੀਜ਼ ਦਾ ਡਾਕਟਰ ਸਾਹਿਬ 19 ਸਾਲ ਦਾ ਤਜਰਬਾ ਚੱਕੀ ਫਿਰਦੇ ਆ। ਤੇ ਆਹ ਦਿਖਾ ਦਿਓ ਤੇ ਇਹ ਕੀ ਚੀਜ਼ ਹੈ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਪ੍ਰੈਗ ਪਾਵਰ ਦਿਖਾ ਦਿਓ ਮਾੜਾ ਜਿਹਾ।
ਹਾਂਜੀ।
ਪ੍ਰੈਗ ਪਾਵਰ 1 ਨੰਬਰ।
ਠੀਕ ਹੈ ਜੀ।
1 ਨੰਬਰ ਦਾ ਮਤਲਬ ਇਹਦੇ ਵਿੱਚ ਫਾਸਫੋਰਸ ਦੀ ਦਵਾਈ ਹੈ ਜੀ।
ਠੀਕ ਹੈ ਜੀ।
ਇਹ ਸਵੇਰ ਦੇ ਟਾਈਮ ਆਪਾਂ 25 ਗ੍ਰਾਮ ਦੇਣੀ ਹੈ ਜੀ।
ਠੀਕ ਹੈ ਜੀ।
ਇਹ ਸਪੈਸ਼ਲ ਅਸੀਂ ਮੈਂਸ਼ਨ ਕੀਤਾ 1 ਨੰਬਰ ਵੀ ਸਵੇਰ ਦੇ ਟਾਈਮ ਤੇ ਦੇਣੀ ਹੈ 25 ਗ੍ਰਾਮ।
ਠੀਕ ਹੈ ਜੀ।
ਠੀਕ ਹੈ ਜੀ। ਇਹ ਆ ਗਈ ਫਾਸਫੋਰਸ ਦੀ ਕਮੀ ਦੂਰ ਕਰਨ ਵਾਸਤੇ।
ਠੀਕ ਹੈ ਜੀ।
ਦੂਜਾ ਆਪਣੇ ਕੋਲੇ ਪ੍ਰੋਡਕਟ ਆ ਗਿਆ ਜੀ ਪ੍ਰੈਗ ਪਾਵਰ 2 ਨੰਬਰ।
ਠੀਕ ਹੈ ਜੀ।
ਇਹ ਜਿੱਥੇ ਵਿਟਾਮਿਨ ਮਿਨਰਲ ਦੀ ਡੈਫੀਸ਼ੀਐਂਸੀ ਹੈ, ਇਹਦੇ ਵਿੱਚ ਨਾਲ ਐਕਸਟਰਾ ਓਮੇਗਾ 3, ਓਮੇਗਾ 6 ਦਿੱਤਾ ਹੋਇਆ।
ਓਕੇ।
50 ਗ੍ਰਾਮ ਦੇਣਾ ਸ਼ਾਮ ਨੂੰ।
ਠੀਕ ਹੈ ਜੀ।
ਠੀਕ ਹੈ ਜੀ। ਤੀਜਾ ਆ ਗਿਆ ਜੀ ਆਪਣਾ GL, ਜਿੱਥੇ ਕਾਪਰ ਦੀ ਘਾਟ ਆ ਗਈ।
ਠੀਕ ਹੈ ਜੀ।
ਇਹ ਆ ਗਿਆ ਮਿਨੌਕਸ GL। ਇਹ 10 ml ਦੇਣੀ ਹੈ ਜੀ ਇੱਕੋ ਟਾਈਮ। ਜੇ ਤੁਸੀਂ ਸਵੇਰ ਸ਼ੁਰੂ ਕਰੋਗੇ ਸਵੇਰ, ਜੇ ਸ਼ਾਮ ਨੂੰ ਸ਼ੁਰੂ ਕਰਨੀ ਹੈ ਸ਼ਾਮ ਨੂੰ ਦੇਣੀ ਹੈ ਜੀ। 24 ਘੰਟਿਆਂ ਬਾਅਦ ਉਸੇ ਟਾਈਮ ਦੁਬਾਰਾ ਦੇਣੀ ਹੈ। ਇਹ ਸਾਰੀ ਦਵਾਈ 20 ਦਿਨ ਹੈ। ਉਸ ਤੋਂ ਬਾਅਦ ਜਦੋਂ ਹੀਟ ਚ ਆ ਗਿਆ, ਟੀਕਾ ਭਰਾਉਣਾ ਹੈ, 15 ਮਿੰਟਾਂ ਬਾਅਦ ਨਾਲ ਆ ਸਾਰੀ ਦੇ ਦੇਣੀ ਹੈ ਜੀ।
ਠੀਕ ਹੈ ਜੀ।
ਪ੍ਰੈਗ ਪਾਵਰ ਭਰਾਉਣ ਤੋਂ 15 ਮਿੰਟਾਂ ਬਾਅਦ ਸਾਰੀ ਦੇ ਦਿਓ।
ਭਰਾਉਣ ਸਰ? ਭਰਾਉਣ ਤੋਂ 15 ਮਿੰਟਾਂ ਬਾਅਦ, ਠੀਕ ਹੈ ਜੀ।
ਇਹ ਤੇ ਸਾਰਾ ਮੈਂਸ਼ਨ ਕੀਤਾ, 1 ਨੰਬਰ ਵਾਲੀ 25 ਗ੍ਰਾਮ, 2 ਨੰਬਰ ਵਾਲੀ 50 ਗ੍ਰਾਮ, 3 ਨੰਬਰ ਵਾਲੀ AI ਕਰਾਉਣ ਤੋਂ ਬਾਅਦ, ਜੇ ਤੇ ਕੋਈ ਨੰਬਰ ਨਹੀਂ ਹੈਗਾ ਉਹ 10 ml daily.
ਠੀਕ ਹੈ ਜੀ।
ਠੀਕ ਹੈ ਜੀ। ਇਹ ਮੇਰੀ ਰਿਪੀਟਰ ਪ੍ਰੋਪਰ ਵਧੀਆ ਕਿੱਟ ਹੈ, ਜਿਹਦੇ ਮੈਨੂੰ 90% ਪੋਜ਼ਿਟਿਵ ਰਿਜ਼ਲਟ ਆਉਂਦੇ ਆ। ਰੱਬ ਨਾ ਕਰੇ ਰਿਜ਼ਲਟ ਨਹੀਂ ਮਿਲਿਆ, ਪੂਰੀ ਸੁਣਵਾਈ ਮੇਰੀ ਜ਼ਿੰਮੇਵਾਰੀ ਹੋਊਗੀ ਉਹਦੇ ਚ। 10% ਮੈਨੂੰ ਲਾਂਭਾ ਜੇ ਕੋਈ ਆਊਗਾ, ਮੈਂ ਫ੍ਰੀ ਕਿੱਟ ਭੇਜੂੰਗਾ, ਕੋਰੀਅਰ ਦਾ ਖਰਚਾ ਲਊਂਗਾ।
ਓਕੇ।
200-300 ਰੁਪਏ ਕੋਰੀਅਰ ਦਾ ਖਰਚਾ ਲੱਗੂ, ਲੈ ਕੇ ਫ੍ਰੀ ਕਿੱਟ ਦਊਂਗਾ ਜੀ। ਜੇ ਤੁਸੀਂ ਚਾਹੁੰਦੇ ਹੋ ਵੀ ਆਪਣਾ ਇਹ ਕਿੱਟਾਂ ਦੀ ਜ਼ਿੰਦਗੀ 'ਚ ਲੋੜ ਨਾ ਪਵੇ, ਤੁਹਾਨੂੰ ਦੋ ਪ੍ਰੋਡਕਟ ਹੋਰ ਵਿਖਾਨਾ ਮੈਂ। ਤੁਹਾਨੂੰ ਜ਼ਿੰਦਗੀ 'ਚ ਆ ਰਿਪੀਟਰ, ਆਹ ਦਿੱਕਤਾਂ ਦੀ, ਆਹ ਲੈਣ ਦੀ ਲੋੜ ਨਹੀਂ ਪੈਣੀ, ਉਹਨਾਂ ਨਾਲ ਹੀ ਹੱਲ ਹੋ ਜਾਊਗਾ।
ਅੱਛਾ।
ਮੈਂ ਵਿਖਾਨਾ ਤੁਹਾਨੂੰ।
ਉਹ ਦਿਖਾਓ ਇੱਕ ਮਿੰਟ, ਉਰੀ ਲਿਆਓ ਜੀ ਮਾੜਾ ਜਿਹਾ, ਚੱਕ ਕੇ ਲਿਆਓ ਤੂੰ। ਤੇ ਫਰਜ਼ ਕਰ ਡਾਕਟਰ ਸਾਹਿਬ ਵੀ ਜੇ ਇਹ ਆਪਾਂ ਨੇ ਦੇਤੀ ਕਿਸੇ ਨੂੰ, ਤੇ ਵੀ ਉਦੋਂ ਬਾਅਦ ਵੀ ਮੰਨ ਲਾ ਵੀ ਜੇ ਇਹ ਕੰਮ ਨਹੀਂ ਕਰਦੀ ਤਾਂ ਤੁਸੀਂ ਫ੍ਰੀ ਹੋਰ ਦੇਵੋਗੇ?
ਹਾਂਜੀ ਹਾਂਜੀ ਮੈਂ ਕੋਰੀਅਰ ਦਾ ਖਰਚਾ ਲਊਂਗਾ ਜੀ, ਮੈਂ ਫ੍ਰੀ ਦਊਂਗਾ। ਮੈਂ ਲਾਈਵ ਕੋਈ ਵੀ ਹੋ ਕੇ ਅੱਗੇ ਨਹੀਂ ਬੋਲਦਾ, ਮੈਂ ਲਾਈਵ ਹੋ ਕੇ ਬੋਲਦਾ ਜੀ।
ਠੀਕ।
ਠੀਕ ਹੈ ਨਾ ਜੀ? ਓਕੇ। ਇਹ ਮੇਰਾ ਜੀ ਸੁਪਰ ਚਿਲੇਟਡ ਮਿਨ ਮਿਕਸ ਦੇ ਨਾਂ ਤੇ 5 ਕਿਲੋ ਦੀ ਪੈਕਿੰਗ ਚ ਪਾਊਡਰ ਆਉਂਦਾ ਹੈ। ਠੀਕ ਹੈ ਜੀ। ਇਹ 50 ਗ੍ਰਾਮ ਸਵੇਰੇ, 50 ਗ੍ਰਾਮ ਸ਼ਾਮ ਨੂੰ ਦੇਣਾ ਸ਼ੁਰੂ ਕਰ ਦਿਓ ਜੀ ਲਗਾਤਾਰ। ਤੁਹਾਨੂੰ ਜ਼ਿੰਦਗੀ 'ਚ ਰਿਪੀਟਰ ਦਾ ਮੂੰਹ ਨਹੀਂ ਵੇਖਣਾ ਪਊਗਾ।
ਠੀਕ ਹੈ।
ਸਭ ਤੋਂ ਪਹਿਲਾਂ ਪੇਟ ਦੇ ਕੀੜਿਆਂ ਦੀ ਗੋਲੀ ਲਓ ਬਾਜ਼ਾਰੋਂ, ਉਹ ਦੇ ਕੇ ਨਿਰਣੇ ਕਾਲਜੇ ਨਾਲ ਇਹਨੂੰ ਸ਼ੁਰੂ ਕਰ ਦਿਓ। ਇਹਦੇ ਵਿੱਚ ਕੀ ਮੈਂ ਐਕਸਟਰਾ ਪਾਇਆ ਹੋਇਆ ਜੀ, ਆ ਲਓ, ਆ ਪੈਕਟ ਮੈਂ ਖੋਲਣ ਲੱਗਿਆ ਤੁਹਾਡੇ ਸਾਹਮਣੇ ਜੀ।
ਵਾਹ ਬਈ, ਖੋਲ।
ਇਹਦੇ ਵਿੱਚ ਦੇਖੋ ਜੀ, ਆਹ ਨਿਕਲਿਆ ਜੀ, ਅੱਧਾ ਲੀਟਰ ਮੈਂ ਵਿਟਾਮਿਨ ਐਚ ਫ੍ਰੀ ਦਿੱਤਾ ਹੋਇਆ ਜੀ।
ਠੀਕ ਹੈ।
50 ਗ੍ਰਾਮ ਸਵੇਰੇ, 50 ਗ੍ਰਾਮ ਸ਼ਾਮ ਨੂੰ ਦੇ ਕੇ ਜੀ, 5 ml ਨਾਲ ਸਵੇਰੇ ਇਹ ਦੇ ਦਿਓ, 5 ml ਸ਼ਾਮ ਨੂੰ ਦੇ ਦਿਓ। ਤੁਹਾਨੂੰ ਜ਼ਿੰਦਗੀ 'ਚ ਰਿਪੀਟਰ ਦਾ ਮੂੰਹ ਨਹੀਂ ਵੇਖਣਾ ਪਊਗਾ ਜੀ। ਦੁੱਧ ਵੀ ਵਧੂ, ਫੈਟ ਵੀ ਵਧੂ, ਰਿਪੀਟਰ ਦੀ ਪ੍ਰੋਬਲਮ ਵੀ ਦੂਰ ਹੋਊ। ਟਾਈਮ ਤੇ ਹੀਟ ਤੇ ਆਊਗੀ, ਟਾਈਮ ਤੇ ਬੱਚਾ ਦੇਊਗੀ ਤੇ ਦੁਬਾਰਾ ਫੇਰ ਤਿਆਰ ਹੋ ਜੂ ਹੀਟ।
ਇਹ ਮੰਨ ਕੇ ਚੱਲੋ ਜੀ ਵੀ ਜਦੋਂ weight ਪੂਰਾ ਹੋ ਗਿਆ ਝੋਟੀ ਦਾ, ਉਦੋਂ ਦੇਣਾ ਨਾ?
ਵੇਟ ਤਾਂ ਪੂਰਾ ਹੀ ਹੋਊਗਾ ਝੋਟੀ ਦਾ ਜੀ। ਘੱਟੋ ਘੱਟ 2.5 ਕੁਇੰਟਲ, 2 ਕੁਇੰਟਲ ਦੀ ਝੋਟੀ ਹੋਣੀ ਚਾਹੀਦੀ ਪਹਿਲਾਂ।
ਨਹੀਂ, ਉਹ ਗੱਲ ਕਰਦੇ ਠੀਕ ਹੈ ਜੀ।
ਠੀਕ ਹੈ ਜੀ।
ਉਦੋਂ ਬਾਅਦ ਉਹਨੂੰ ਇਹ ਚੀਜ਼ ਦੇਣੀ ਹੈ ਸਾਰੀ।
ਉਸ ਤੋਂ ਬਾਅਦ ਇਹ ਤਾਂ ਬਹੁਤ ਜ਼ਰੂਰੀ ਹੈ, ਇਹਦੇ ਬਿਨਾਂ ਹੱਲ ਹੈ ਨਹੀਂ ਵੀਰੇ। ਕੋਈ ਦਵਾਈ ਨਾ ਦਿਓ।
ਨਹੀਂ, ਟੀਕਾ ਭਰਾਉਣ ਤੋਂ ਪਹਿਲਾਂ ਇਹ ਚੀਜ਼ ਦੇਣੀ ਹੈ ਸਾਰੀ?
ਟੀਕਾ ਨਹੀਂ ਭਰਾਉਣ ਤੋਂ ਪਹਿਲਾਂ ਜੀ, ਇਹ ਵੈਸੇ ਹੀ ਦੇਣੀ ਹੈ ਲਗਾਤਾਰ। ਉਹ ਟੀਕਾ ਭਰਾਉਣ ਤੋਂ ਪਹਿਲਾਂ ਆਪਣੀ ਉਹ ਦਵਾਈ ਕਿੱਟ ਦੇਣੀ ਹੈ ਜਿਹਦੀ ਰਿਪੀਟਰ ਹੋ ਚੁੱਕੇ ਪਸ਼ੂ।
ਠੀਕ ਹੈ।
ਜੇ ਤੁਸੀਂ ਚਾਹੁੰਦੇ ਹੋ ਵੀ ਆਪਾਂ ਨੂੰ ਰਿਪੀਟਰ ਤੋਂ ਖਹਿੜਾ ਛਡਾਉਣਾ ਹੈ, ਲਗਾਤਾਰ ਇਹ ਪਾਉਣਾ ਸ਼ੁਰੂ ਕਰ ਦਿਓ, ਤੁਹਾਨੂੰ ਜ਼ਿੰਦਗੀ ਦੇ ਵਿੱਚ ਰਿਪੀਟਰ ਦਾ ਮੂੰਹ ਨਹੀਂ ਵੇਖਣਾ ਪਊਗਾ।
ਇਹ ਕਿੰਨਾ ਪਾਉਣਾ ਪਊਗਾ?
50 ਗ੍ਰਾਮ ਸਵੇਰੇ, 50 ਗ੍ਰਾਮ ਸ਼ਾਮ ਨੂੰ, ਨਾਲ 5 ml ਇਹ, 5 ml ਸ਼ਾਮ ਨੂੰ ਇਹ ਦੇਣੇ। ਇਹ ਫ੍ਰੀ ਹੈ ਨਾਲ।
ਠੀਕ ਹੈ।
ਇਹਦਾ ਮੈਂ ਪੈਸਾ ਨਹੀਂ, ਬਾਜ਼ਾਰ 'ਚ 650 ਰੁਪਏ ਦੀ ਹੈ ਇਹ। ਕੱਲੀ।
ਨਹੀਂ, ਮੰਨ ਕੇ ਚੱਲੋ ਵੀ ਇਹ ਮੱਝਾਂ ਨੂੰ ਵੀ ਪਾ ਸਕਦੇ ਆ, ਸੂਈਆਂ ਨੂੰ ਜਾਂ ਵੀ ਮੰਨ ਲਾ ਵੀ?
ਸਾਰਿਆਂ ਨੂੰ ਪਾਉਣੀ ਆ, ਮੱਝਾਂ, ਗਾਵਾਂ, ਬੱਕਰੀਆਂ, ਘੋੜੀਆਂ ਜਿਹਨੂੰ ਹੈ। ਇਹ ਮਿਨਰਲ ਮਿਕਸਚਰ ਹੈ ਜੀ, ਸਾਰੇ ਫਾਰਮਰ ਜਾਣਦੇ ਆ ਮਿਨਰਲ ਮਿਕਸਚਰ ਕੀ ਹੁੰਦਾ ਜੀ।
ਠੀਕ ਹੈ ਜੀ।
ਇਹ ਲਗਾਤਾਰ 12 ਮਹੀਨੇ 30 ਦਿਨ ਦੇਣਾ।
ਅੱਛਾ।
ਇਹ ਨਹੀਂ ਵੀ ਆਪਾਂ ਵੀ ਮਹੀਨਾ ਕੀ ਦੇਣਾ। ਵੀ ਟੀਕਾ ਭਰਾ
ਹਾਂ, ਉਹ ਗੱਲ ਸੁਣੀ ਹੈ ਵੀ ਮੰਨ ਲਾ ਵੀ ਇੱਕ ਬੰਦੇ ਤੋਂ ਮੈਂ ਫਾਰਮ ਤੋਂ ਗੱਲ ਸੁਣੀ ਹੈ, ਉਹ ਕਹਿੰਦਾ ਮੈਂ ਇੱਕ ਪਾਊਡਰ ਹੈ ਜਿਹੜਾ ਡੇਲੀ ਪਾਉਣਾਗਾ, ਵੀ ਮੰਨ ਲਾ ਉਹਨੇ ਦੱਸਿਆ 2 ਚਮਚੇ ਜਾਂ 3 ਚਮਚੇ ਮੈਂ ਪਾਉਣੀ ਪਾਉਣਾਗਾ। ਇਹ ਪਾਊਡਰ ਦਾ ਨਾਮ ਬੜਾ ਸੁਣਿਆ। ਇਹ ਗੱਲ ਹੈ ਡਾਕਟਰ ਸਾਹਿਬ ਦੀ ਹੈਗੀ ਹੈ ਵੀ ਜੇ ਆਪਾਂ ਇਹ ਪਾਈ ਜਾਵਾਂਗੇ ਤਾਂ ਡੇਲੀ ਥੋੜਾ ਬਹੁਤਾ ਫਰਕ ਕੁਛ ਨਹੀਂ ਪੈਂਦਾ, ਨੂਣ ਵਾਲੀ ਗੱਲ ਹੀ ਹੈ। ਤੇ ਇਹਦਾ ਰੇਟ ਰੂਟ ਤਾਂ ਨਹੀਂ ਬਾਹਲਾ ਕੋਈ ਜ਼ਿਆਦਾ?
1200 ਰੁਪਏ ਦਾ ਘਰ ਤੀਕਰ ਪਹੁੰਚ ਹੈ ਜੀ। ਜਿਹੜੀ ਤੁਹਾਨੂੰ ਸ਼ੀਸ਼ੀ ਵਿਖਾਈ ਕੱਲੀ 650 ਰੁਪਏ ਦੀ ਹੈ।
ਠੀਕ ਹੈ, ਫਿਰ ਇਹ ਕਿੰਨਾ ਚਿਰ ਚੱਲ ਜੂਗਾ 1200 ਦਾ?
ਇਹ ਮੰਨ ਲਓ ਜੀ 50 ਦਿਨ ਚੱਲੂਗਾ, 100 ਗ੍ਰਾਮ ਡੇਲੀ ਜਾਊਗਾ ਇੱਕ ਪਸ਼ੂ ਨੂੰ, 50 ਗ੍ਰਾਮ ਸਵੇਰੇ, 50 ਗ੍ਰਾਮ ਸ਼ਾਮ ਨੂੰ, 5 ਕਿਲੋ ਹੈ ਜੀ। ਪੂਰੇ 50 ਦਿਨ ਚੱਲੂ, 50 ਦਿਨ ਹੀ ਉਹ ਚੱਲੂਗੀ ਨਾਲ ਜਿਹੜੀ ਵਿਟਾਮਿਨ ਐਚ ਕੱਢੀ ਹੈ।
ਠੀਕ ਹੈ ਜੀ।
ਪੂਰੀ 50 ਦਿਨ ਚੱਲੂਗੀ। ਜੇ ਤੁਸੀਂ ਖਰਚਾ ਐਵਰੇਜ ਕੱਢੋਗੇ, 2-3 ਰੁਪਏ ਆਊਗਾ ਡੇਲੀ ਦਾ ਜੀ।
ਓਕੇ।
ਇੱਕ ਵਾਰੀ ਪੈਸੇ ਲੱਗਦੇ, ਆਪਾਂ ਨੂੰ ਫੀਲ ਹੁੰਦਾ ਯਾਰ ਮੇਰਾ 1200 ਲੱਗ ਗਿਆ, ਬਟ ਐਵਰੇਜ ਕੱਢੋ ਉਹਦੀ ਕਿੰਨੀ ਆਈ 50 ਦਿਨਾਂ ਦੇ ਵਿੱਚ ਜੀ 1200 ਦੀ।
ਬਾਕੀ ਤੁਸੀਂ ਮੈਂ ਵੀਡੀਓ ਕਰਨ ਵਾਲਾ, ਡਾਕਟਰ ਸਾਹਿਬ ਦਾ 19 ਸਾਲ ਦਾ ਤਜਰਬਾ।
ਪੂਰੀ ਗਾਰੰਟੀ ਹੋਊਗੀ ਵੀਰੇ ਹਰ ਗੱਲ ਦੀ ਮੇਰੀ।
ਹਰੇਕ ਚੀਜ਼ ਦੀ ਡਾਕਟਰ ਸਾਹਿਬ ਆਪ ਗਰੰਟੀ ਲੈ ਰਿਹਾ ਹੈ।
ਤੁਹਾਨੂੰ ਵੀਰੇ ਇੱਕ ਪ੍ਰੋਡਕਟ ਹੋਰ ਸੋਨੇ ਤੇ ਸੁਹਾਗਾ, ਤੁਹਾਡੇ ਘਰ ਦੇ ਵਿੱਚ ਕਦੀ ਵੀ ਕੋਈ ਦਿੱਕਤ ਵੇਖਣ ਨੂੰ ਨਹੀਂ ਮਿਲੂਗੀ। ਇਹ ਪ੍ਰੋਡਕਟ ਆਉਂਦਾ ਜੀ ਆਪਣਾ ਲੈਕਟੋ ਪਾਵਰ ਦੇ ਨਾਂ ਤੇ ਜੀ। ਚੁਆਈ ਤੋਂ ਅੱਧਾ ਘੰਟਾ ਪਹਿਲਾਂ ਵੀਰੇ ਦੇ ਦਿਓ ਇਹ, ਦੁੱਧ ਆਪੇ ਉਤਾਰੂਗੀ, ਫੈਟ ਵਧੂ, ਐਸਐਨਐਫ ਵਧੂ, ਦੁੱਧ ਵਧੂ, ਚਾਰੇ ਕੰਮ ਕੱਲੀ ਕਰੂ, ਤੁਹਾਡੇ ਘਰ ਦੀ ਸ਼ਾਨ ਬਣ ਜੂ ਇਹ ਪ੍ਰੋਡਕਟ ਜੀ। ਸ਼ਾਨ।
ਠੀਕ ਆ।
ਬਹੁਤ
ਕਿੰਨਾ ਟਾਈਮ ਪਹਿਲਾਂ ਦੇਣੀ ਹੈ ਜੀ?
ਚੁਆਈ ਕਰਨ ਤੋਂ ਅੱਧਾ ਘੰਟਾ ਪਹਿਲਾਂ 100 ml ਦੇ ਦਿਓ, ਨਾਲ ਇਹਨੂੰ ਵਿੱਚੇ ਮਿਕਸ ਕਰ ਲਓ।
ਠੀਕ ਹੈ।
ਜੇ ਮਿਕਸ ਨਹੀਂ ਕਰਨੀ, 20 ਬੂੰਦਾਂ ਇਹਦੀਆਂ, 100 ml ਆ ਦੇ ਦਿਓ।
ਠੀਕ ਹੈ।
ਸਵੇਰ ਸ਼ਾਮ 50, 100 100 ml ਦਿਓ ਜੀ। ਤੁਸੀਂ ਵੇਖ ਲਿਓ, ਤੁਹਾਨੂੰ ਟੀਕਾ ਲਾਉਣ ਦੀ ਲੋੜ ਨਹੀਂ ਪੈਣੀਗੀ। ਕੋਈ ਤੁਹਾਡਾ ਕੱਟੜੂ ਮਰ ਗਿਆ ਜਾਂ ਭੁੱਲ ਗਈ।
ਦੁੱਧ ਕਿੰਨਾ ਕੁ ਵਾਜੂਗੀ ਦੁੱਧ ਮਤਲਬ?
ਜ਼ਿੰਦਗੀ ਦੇ ਤੁਹਾਨੂੰ ਇੱਕ ਤਜਰਬਾ ਹੋਰ ਦੱਸਣਾ ਜੀ, ਇਹੋ ਜੀ ਕੋਈ ਦਵਾਈ ਨਹੀਂ ਬਣੀ ਜਿਹੜੀ ਪਸ਼ੂ ਦਾ ਦੁੱਧ ਵਧਾ ਦੇਵੇ ਜੀ।
ਓਕੇ।
ਹਮੇਸ਼ਾ ਜਿੰਨੀ ਉਹਦੀ ਨਸਲ ਆ, ਉਦੋਂ ਉਹ ਪਿੱਛੇ ਦੁੱਧ ਘੱਟ ਦਿੰਦੀ ਹੁੰਦੀ ਹੈ।
ਹਾਂ।
ਇਹਨਾਂ ਨੇ ਕੀ ਕਰਨਾ ਹੈ, ਉਹਨੂੰ ਉਸ ਨਸਲ ਤੇ ਵਾਪਸ ਲੈ ਜਾਣਾ।
ਠੀਕ ਹੈ।
ਤੇ ਉਹ ਆਪਣੇ ਦਿਮਾਗ 'ਚ ਮੇਰਾ ਦੁੱਧ ਵੱਧ ਗਿਆ ਪਸ਼ੂ, ਫਾਰਮਰ ਕੋਲ ਦੁੱਧ ਵੱਧ ਗਿਆ ਪਸ਼ੂ ਦਾ। ਦੁੱਧ ਨਹੀਂ ਵੱਧਦੀ, ਉਹ ਆਪਦੀ ਨਸਲ ਤੋਂ ਘੱਟ ਦਿੰਦੀ ਹੁੰਦੀ ਹਮੇਸ਼ਾ।
ਠੀਕ ਹੈ।
ਇਹਨੇ ਉਹਨੂੰ ਵਾਪਸ ਲੈ ਜਾਣਾ।
ਠੀਕ ਹੈ।
ਮੰਨ ਲਓ ਮੇਰੀ ਉਮਰ ਹੀ 80 ਸਾਲ ਹੈ, ਮੈਂ ਕੋਈ 85 ਸਾਲ ਕਿਵੇਂ ਜੀ ਲੂੰਗਾ ਜੀ? ਉਹਦੀ ਨਸਲ ਹੀ 10 ਲੀਟਰ ਦੀ, ਉਹਨੂੰ 12 ਲੀਟਰ ਦੀ ਕਿਵੇਂ ਲੈ ਜੂ ਜੀ ਉਹ?
ਇਹ ਗੱਲ ਜਮਾ ਓਕੇ ਹੈ।
ਠੀਕ ਹੈ ਜੀ। ਹਮੇਸ਼ਾ ਜਿੰਨੀ ਉਹਦੀ ਕਪੈਸਿਟੀ ਹੈ ਦੁੱਧ ਦੀ, ਉਹ ਥੱਲੇ ਦਿੰਦੀ ਹੈ, ਇਹਨੇ ਉਹਨੂੰ ਵਾਪਸ ਲੈ ਜਾਣਾ ਤੇ ਬਰਕਰਾਰ ਰਹੂਗਾ ਦੁੱਧ। ਇਹ ਨਹੀਂ ਵੀ ਬੰਦ ਕਰਤੀ ਤੇ ਘਟੂਗਾ ਦੁੱਧ। ਤੋਂ ਬਾਅਦ ਨਾਰਮਲ ਕੈਲਸ਼ੀਅਮ ਪਾਉਣੀ ਸ਼ੁਰੂ ਕਰ ਦਿਓ। ਮੇਰੇ ਕੋਲ ਉਹ ਵੀ ਅਵੇਲੇਬਲ ਹੈ, ਤੁਹਾਨੂੰ ਉਹ ਵੀ ਜੇ ਲੋੜ ਹੋਈ ਤਾਂ ਮੈਨੂੰ ਕੰਟੈਕਟ ਕਰ ਲਿਓ। ਮੇਰੇ ਕੋਲ ਹਰ ਤਰ੍ਹਾਂ ਦਾ ਪ੍ਰੋਡਕਟ, 19 20 ਤਰ੍ਹਾਂ ਦੇ ਪ੍ਰੋਡਕਟ।
ਇਹ ਕਿੰਨੇ ਕੁ ਰੁਪਈਆਂ ਦਾ ਪਊਗਾ?
ਇਹ 700 ਰੁਪਏ ਦਾ ਘਰ ਤੱਕ ਪਹੁੰਚ ਹੈ ਜੀ।
ਠੀਕ ਹੈ ਜੀ। ਇਹ ਤਾਂ ਆਪਣੀ ਝੋਟੀ ਸੂਈ ਹੋਈ ਆ, ਉਹਨੂੰ ਪਾ ਕੇ ਦੇਖ ਲੈਂਦੇ ਆਪਾਂ ਰਿਜ਼ਲਟ, ਫਿਰ ਦੋਸਤਾਂ ਨੂੰ ਵੀ ਦੱਸਾਂਗੇ।
ਰਿਜ਼ਲਟ ਬੋਲਣਗੇ ਜੀ, ਮੈਂ ਨਹੀਂ ਬੋਲੂੰਗਾ।
ਮੈਂ ਅੱਜ ਬੋਲ ਕੇ ਚੱਲਿਆ, ਉਸ ਤੋਂ ਬਾਅਦ ਤੁਸੀਂ ਦੱਸਣਾ ਵੀ ਕੀ ਮਜ਼ਾ ਆਇਆ।
ਤੇ ਦੂਜੀ ਗੱਲ ਜੀ, ਸਾਰਿਆਂ ਨੂੰ ਮੈਂ ਇੱਕ ਗੱਲ ਦੱਸ ਦਿੰਦਾ ਕਲੀਅਰ ਚ, ਮੈਂ ਵੀਡੀਓ ਬਣਾਉਣ ਤੋਂ ਪਹਿਲਾਂ ਵੀ ਬਾਅਦ ਚ ਵੀ ਇੱਕੋ ਹੀ ਗੱਲ ਕਹਿਣਾ ਹੁੰਦਾ, ਜ਼ਿੰਮੇਵਾਰੀ ਤੁਸੀਂ ਜੇ ਹਾਂ ਵੀਡੀਓ
ਮੇਰੀ ਹੈ ਜੀ। ਮੈਂ ਲਾਈਵ ਹੋ ਕੇ ਬੋਲਦਾ, ਮੈਂ ਸਾਰੀ ਜ਼ਿੰਮੇਵਾਰੀ ਮੇਰੀ ਹੈ।
ਡਾਕਟਰ ਸਾਹਿਬ ਦੀ ਜ਼ਿੰਮੇਵਾਰੀ ਹੈ।
ਮਿਲੇ, ਜ਼ਿੰਮੇਵਾਰੀ ਮੇਰੀ ਹੈ, ਜਦੋਂ ਮਰਜ਼ੀ ਫੋਨ ਲਾ ਲਿਓ, ਕੋਟਕਪੂਰੇ ਦਾ ਰਹਿਣ ਵਾਲਾ ਮੈਂ ਜੀ।
ਹਾਂ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਬਾਕੀ ਰਿਜ਼ਲਟ ਆਪਾਂ ਆਪ ਵੀ ਦੇਖਾਂਗੇ। ਝੋਟੀ ਸੂਈ ਆ।
ਨੰਬਰ ਮੇਰਾ ਹੈਗਾ 700 ਪੂਰਾ 9 38 15 17, 700 ਪੂਰਾ 9 38 15 17।
ਤੇ ਲਓ ਜੀ, ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।